Punjabi ਗਾਇਕ Jelly ਇੱਕ ਕੁੜੀ ਨਾਲ ਬਲਾਤਕਾਰ ਕਰਦਾ ਹੈ ਤਾਂ ਫਿਰ ਇਨਸਾਫ ਨੂੰ ਦਬਾਉਣ ਲਈ ਕਾਨੂੰਨੀ ਪੈਂਤਰੇ ਖੇਡਦਾ ਹੈ। ਜਦ ਆਪਣੇ ਹੀ ਪੈਂਤਰਿਆਂ ਵਿੱਚ Jelly ਫਸਦਾ ਹੈ ਤਾਂ ਉਹ ਗੈਂਗਸਟਰਾਂ ਦੀਆਂ ਧਮਕੀਆਂ ਦਿੰਦਾ ਹੈ। Jelly ਦੀ 27 ਇਸ ਪੀੜਤ ਕੁੜੀ ਨੇ ਖੁਲਾਸਾ ਕੀਤਾ ਕਿ ਹੁਣ Jelly ਉਸ ਨੂੰ Vicky Gonder ਹੱਥੋਂ ਮਰਵਾਉਣ ਅਤੇ ਰੇਪ ਕਰਵਾਉਣ ਦੀਆਂ ਧਮਕੀਆਂ ਦੇ ਰਿਹਾ ਹੈ।
ਇਹ ਸਾਰਿਆਂ ਨੂੰ ਪਤਾ ਹੈ, ਸਿੰਗਰ Jelly ਵਾਲਾ ਕੇਸ ਹੈ, ਜਿਹਦੇ ਵਿੱਚ ਤਿੰਨ ਜਿਹੜੇ ਅਕਿਊਜ਼ ਨੇ, ਉਹਨਾਂ ਦੀ ਹਾਈ ਕੋਰਟ ਤੋਂ ਬੇਲਸ ਰਿਜੈਕਟ ਹੋਣ ਦੇ ਬਾਵਜੂਦ ਪੁਲਿਸ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਮੇਰੇ 164 ਦੇ ਜਿਹੜੇ ਬਿਆਨ ਹੁੰਦੇ ਨੇ FIR ਦਰਜ ਹੋਣ ਦੇ 8 ਮਹੀਨੇ ਬਾਅਦ, ਉਹ ਵੀ ਜਦੋਂ ਮੈਂ 156(3) ਦੀ ਐਪਲੀਕੇਸ਼ਨ ਲਗਾਈ ਤਾਂ ਦਰਜ ਕਰਵਾਏ ਗਏ। ਕੇਸ ਹੋਣ ਤੋਂ 1.5 ਸਾਲ ਤੱਕ ਮੇਰਾ ਮੈਡੀਕਲ ਨਹੀਂ ਕਰਵਾਇਆ ਗਿਆ। ਜਦੋਂ ਮੈਂ ਕੋਰਟ ਵਿੱਚ ਐਪਲੀਕੇਸ਼ਨ ਲਗਾਉਂਦੀ ਹਾਂ ਤਾਂ ਮੇਰਾ ਮੈਡੀਕਲ ਕਰਵਾਇਆ ਜਾਂਦਾ ਹੈ। ਇੱਕ ਪੀਓ ਦੇ ਉੱਤੇ ਪੁਲਿਸ ਨੇ ਇੰਨੀ ਮਿਹਰਬਾਨੀ ਕੀਤੀ ਕਿ ਉਹਦੇ ਆਉਣ ਤੋਂ ਪਹਿਲਾਂ ਜਿਹੜੀਆਂ ਤਿੰਨ ਇਨਕੁਆਇਰੀਜ਼ ਹੋ ਚੁੱਕੀਆਂ ਸੀ, ਇੱਕ ਸਿੱਟ ਬਣਾ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕੰਪਲੇਨੈਂਟ ਨੂੰ ਕਦੀ ਬੁਲਾਇਆ ਹੀ ਨਹੀਂ ਜਾਂਦਾ, ਕਦੇ ਵੀ ਨਹੀਂ ਬੁਲਾਇਆ ਜਾਂਦਾ ਕਿ ਤੁਸੀਂ ਆਓ ਜਾਂ ਤੁਹਾਨੂੰ, ਮੈਨੂੰ ਪਤਾ ਹੀ ਨਹੀਂ। ਐਕਚੁਅਲ 'ਚ ਮੈਨੂੰ ਇਹ ਵੀ ਮੀਡੀਆ ਦੇ ਰਾਹੀਂ ਪਤਾ ਲੱਗਿਆ ਕਿ ਇੱਕ ਸਿੱਟ ਬਣੀ ਸੀ ਇਸ ਕੇਸ ਦੇ ਅੰਦਰ। ਉਸ ਸਿੱਟ ਦੇ ਅੰਦਰ ਕੋਈ ਆਪਣੇ ਵੱਲੋਂ ਰਿਪੋਰਟ ਬਣਾ ਦਿੱਤੀ ਜਾਂਦੀ ਹੈ।
ਹਿਲਾ ਮਤ ਯਾਰ। ਕਰ ਲੈਣਾ ਫੋਟੋ ਦੋਨੋਂ ਸਾਡੇ ਦੋਨੋਂ ਠਹਿਰ ਜਾ, ਫੋਟੋ ਕਰ ਲੈਣਾ।
18/5/2017 ਨੂੰ ਮੈਨੂੰ ਬੁਲਾਇਆ ਜਾਂਦਾ, ਈਵਨਿੰਗ 5:20 ਤੇ ਰਜਿਸਟਰ ਦੇ ਵਿੱਚ ਮੈਂ ਐਂਟਰੀ ਨੋਟ ਕਰਕੇ ਆਈ ਹਾਂ ਔਰ 18 ਹੀ ਤਰੀਕ ਨੂੰ ਰਿਪੋਰਟ ਬਣਾ ਦਿੱਤੀ ਜਾਂਦੀ ਹੈ, ਜਦੋਂ ਮੋਹਾਲੀ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਜਿਹੜਾ ਕੇਸ ਹੈ, ਇਹਦੇ ਵਿੱਚ ਇਨਕੁਆਇਰੀ ਕ੍ਰਾਈਮ ਬ੍ਰਾਂਚ ਨੂੰ ਮਾਰਕ ਹੋ ਗਈ ਹੈ। ਹੁਣ ਕ੍ਰਾਈਮ ਬ੍ਰਾਂਚ ਦੇ ਕੋਲ ਆਏ ਹੋਏ ਵੀ ਕੇਸ ਨੂੰ 17 ਜੁਲਾਈ ਨੂੰ ਜਿਹੜਾ ਸਟਿਪੂਲੇਟਿਡ ਪੀਰੀਅਡ ਆਫ ਟਾਈਮ ਹੈ, ਉਹ ਖਤਮ ਹੋ ਰਿਹਾ। ਇੱਕ ਆਰੋਪੀ ਹਲੇ ਤੱਕ ਅੰਦਰ ਹੈ, ਬਾਕੀ ਤਿੰਨ ਬਾਹਰ ਨੇ। ਉਹਨਾਂ ਦਾ ਨਾਰਕੋ ਟੈਸਟ ਹੋਣ ਲੱਗਾ। ਨਾਰਕੋ ਟੈਸਟ ਜਿੱਦਾਂ ਰਿਪੋਰਟ ਆਏਗੀ, ਉਦੋਂ ਆਏਗੀ। ਮੈਂ ਉਹਦੇ ਨਾਲ ਸਹਿਮਤ ਹਾਂ ਕਿ ਪੁਲਿਸ ਬਿਲਕੁਲ ਠੀਕ ਚੱਲ ਰਹੀ ਹੈ, ਕ੍ਰਾਈਮ ਬ੍ਰਾਂਚ, ਲੇਕਿਨ ਮੇਰੀ ਰਿਕੁਐਸਟ ਹੈ ਕਿ 17th of ਜੁਲਾਈ ਤੋਂ ਪਹਿਲਾਂ ਜਿਹੜਾ ਹੁਣ ਜਿਹੜਾ ਟਾਈਮ ਪੀਰੀਅਡ ਹੈ, ਉਹਦੇ ਵਿੱਚ ਚਲਾਨ ਪੇਸ਼ ਕੀਤਾ ਜਾਵੇ।
ਹੁਣ ਤੁਸੀਂ ਕੀ ਹਾਂ।
ਅਦਰਵਾਈਜ਼ ਜਰਨੈਲ ਸਿੰਘ Jelly, ਮੈਂ ਤੁਹਾਨੂੰ ਮੈਸੇजेस ਦਿਖਾਉਣਾ ਚਾਹਾਂਗੀ, ਲੇਕਿਨ ਮੈਂ ਚਾਹੁੰਦੀ ਹਾਂ ਕਿ ਤੁਸੀਂ ਲੋਕ ਇਕੱਲੇ ਹੋ ਕੇ ਇੱਕ ਵਾਰੀ ਜ਼ਰੂਰ ਦੇਖੋ ਕਿ ਮੈਨੂੰ Vicky Gonder ਦੀਆਂ ਧਮਕੀਆਂ ਮਿਲ ਰਹੀਆਂ ਨੇ ਕਿ ਅਸੀਂ ਤੈਨੂੰ ਫਿਰ ਕਿਡਨੈਪ ਕਰਾਂਗੇ ਤੇ ਤੇਰਾ ਰੇਪ ਕਰਾਂਗੇ। ਮੈਂ ਹੋਰ ਜ਼ਿਆਦਾ ਨਹੀਂ ਸਹਿਨ ਕਰ ਸਕਦੀ। ਮੇਰੀ ਫੈਮਿਲੀ ਦੀ ਲਾਈਫ ਪੂਰੀ ਰਿਸਕ ਤੇ ਹੈ। ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੇਰੇ ਉੱਤੇ ਝੂਠੇ ਪਰਚੇ ਹੋਰ ਪਾ ਦਾਂਗੇ। ਇੱਕ ਵਾਰ ਮੇਰੇ ਉੱਤੇ ਝੂਠਾ ਪਰਚਾ ਪਾ ਕੇ ਮੈਨੂੰ ਮੋਰਿੰਡੇ ਸੁੱਟ ਦਿੱਤਾ ਜਾਂਦਾ। ਉਹ FIR cancel ਹੁੰਦੀ ਹੈ, ਉਹਦਾ ਵੇਰਵਾ ਕਿਤੇ ਵੀ ਮੋਹਾਲੀ ਪੁਲਿਸ ਨੇ ਆਪਣੇ ਉਹਦੇ ਵਿੱਚ ਪਾਇਆ ਨਹੀਂ ਕਿ ਇਹ FIR cancel ਹੋਈ। 363 34 ਦੇ ਵਿੱਚ ਉਹਨਾਂ ਦੇ ਉੱਤੇ ਦੂਸਰੀ FIR ਦੇ ਅੰਦਰ ਚਾਰਜ ਸ਼ੀਟ ਤੱਕ ਫਰੇਮ ਹੋ ਚੁੱਕੀ ਹੈ, ਲੇਕਿਨ ਹੋਰ ਮੇਰੇ ਨਾਲ ਕੰਪਲੀਟਲੀ ਇਨਜਸਟਿਸ ਹੈ।
ਹੁਣ ਮੰਤਰੀ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਮੈਨੂੰ ਮੰਤਰੀ ਸਾਹਿਬ ਤੇ ਮੈਨੂੰ ਪੂਰੀ ਉਮੀਦ ਆ ਵੀ ਉਹ ਮੇਰੀ ਹੈਲਪ ਕਰਨਗੇ, ਮੈਂ ਤਾਂ ਹੀ ਇੱਥੇ ਆਈ ਹਾਂ।
ਹੁਣ ਤੁਸੀਂ ਕੀ ਮੰਗ ਲੈ ਕੇ ਆਏ ਹੋ?
ਨਹੀਂ, ਕੀ ਕਿਹਾ ਜੀ ਉਹਨਾਂ ਨੇ? ਕੀ ਕਿਹਾ ਜੀ ਤੁਹਾਨੂੰ ਉਹਨਾਂ ਨੇ?
ਉਹਨਾਂ ਨੇ ਉੱਥੇ ਗੱਲ ਕੀਤੀ ਅਫਸਰਾਂ ਦੇ ਨਾਲ, ਮਾਨ ਸਰ ਦੇ ਨਾਲ ਗੱਲ ਕੀਤੀ ਹੈ ਕਿ ਇਹ ਮੇਰੇ ਨਾਲ ਜਸਟਿਸ ਕੀਤੀ ਜਾਵੇ ਵੀ ਜਿਹੜਾ ਪੀਰੀਅਡ ਦੇ ਵਿੱਚ ਉਹ ਟਾਈਮ ਨਾਲ ਚਲਾਨ ਨੂੰ ਪੇਸ਼ ਕਰਨ ਦੀ ਰਿਕੁਐਸਟ ਕੀਤੀ ਹੈ।
ਹਟਦੇ ਨਹੀਂ ਤੁਸੀਂ, ਹਟਦੇ ਨਹੀਂ।
ਮੈਂ ਹੁਣ 17th ਆਫ ਜੁਲਾਈ ਤੱਕ ਇਹੀ ਦੇਖਣਾ ਕਿ ਟਾਈਮ ਪੀਰੀਅਡ ਦੇ ਅੰਦਰ ਚਲਾਨ ਪੇਸ਼ ਹੁੰਦਾ ਜਾਂ ਨਹੀਂ ਹੁੰਦਾ।
ਕਰ ਲਓ ਬਾਅਦ ਚ ਯਾਰ, ਫਿਰ ਬਾਈਟ ਤਾਂ ਕਰ ਲੈਣਾ ਸਾਨੂੰ ਘੱਟੋ ਘੱਟ।
ਕੋਰਟ ਤੋਂ ਜਿਹੜੀ ਮੈਰਿਜ ਉਸ ਬੰਦੇ ਨੇ ਲਗਾ ਰੱਖੀ ਸੀ, ਉਹਦਾ ਸੈਸ਼ਨ ਕੋਰਟ ਤੋਂ ਉਹ ਮੈਰਿਜ ਡਿਸਮਿਸ ਹੋ ਚੁੱਕੀ ਹੈ।
ਦਿਖਾਓ, ਦਿਖਾਓ,
ਕਦੀ ਮੈਂ ਮੀਡੀਆ ਦੇ ਅੱਗੇ ਆ ਕੇ ਖੁੱਲ੍ਹ ਕੇ ਬੋਲੀ ਨਹੀਂ ਇਸ ਦੇ ਬਾਰੇ।
ਦਿਖਾਓ।
ਉਹ ਇੱਕ ਫੇਕ ਮੈਰਿਜ ਬਣਾਈ ਗਈ ਸੀ, ਉਹ ਕੁਝ ਨਹੀਂ ਸੀ, ਆਪਣੇ ਆਪ ਨੂੰ ਇੱਕ ਰੇਪ ਕੇਸ ਤੋਂ ਬਚਾਉਣ ਲਈ ਉਹਨਾਂ ਸਭ ਨੇ ਉਹ ਕੀਤਾ ਸੀਗਾ।